ਮੈਂ ਜਿਵੇਂ ਮਾ- ਗੱਲ ਕੀਤੀ ਸੀ, ਮਾਸਟਰ ਜੀ ਮਾਸਟਰ ਆ ਤੇ ਇਹਨਾਂ ਦੇ ਬ੍ਰਦਰ ਹੈਗੇ ਆ ਵੀ ਪੁਲਿਸ ਦੇ ਵਿੱਚ ਨਾ ਜੀ। ਤੇ ਤੁਸੀਂ ਵੀ ਪੁਲਿਸ ਦੇ ਵਿੱਚ ਕਿਵੇਂ ਵੀ ਨਾਲ ਲੱਗ ਗਏ ਤੁਸੀਂ? ਹਾਂਜੀ।
ਜੇ ਆਪਣੇ 'ਚ ਇਕੱਲਾ ਸ਼ੌਂਕ ਵੀ ਆਪਾਂ ਅਰਨਿੰਗ ਬਾਰੇ ਸੋਚੀਏ, ਆਪਣੇ ਸ਼ੌਂਕ ਹੈ ਨਹੀਂ, ਤਾਂ ਉਹ ਕਿੱਤਾ ਆਪਾਂ ਚੰਗੇ ਤਰੀਕੇ ਨਾਲ ਕਰ ਨਹੀਂ ਸਕਦੇ।
ਜੀ।
ਇਹਦੇ ਪ੍ਰਤੀ ਸਾਨੂੰ ਥੋੜ੍ਹਾ ਜਿਹਾ ਜਿਹੜਾ ਸ਼ੌਂਕ ਸੀ, ਇੱਕ ਤਾਂ ਆਪਣੇ ਥੋੜ੍ਹਾ ਜਿਹਾ ਵੀ ਕਹੀਏ ਵੀ ਆਪਾਂ ਸੱਭਿਆਚਾਰ ਨੂੰ ਥੋੜ੍ਹਾ ਜੁੜਿਆ ਕੁੱਤਾ।
ਜੀ। ਵੀ ਇਹ ਦੱਸੋ ਵੀ ਫਾਇਦਾ ਹੈਗਾ ਇਹ ਕੰਮ 'ਚ ਜਾਂ ਕਿਵੇਂ, ਕੀ ਸਿਸਟਮ?
ਪੂਰਾ ਹੀ ਫਾਇਦਾ ਜੀ।
ਹੂੰ।
ਦੇਖੋ, ਜੇ ਆਪਾਂ ਮਤਲਬ ਪਿਓਰ ਬੀਟਲ 'ਚ ਵੀ ਨਹੀਂ ਰੱਖਦੇ, ਚਲੋ ਉਹਨਾਂ ਦਾ ਉਹੋ ਜਿਹਾ ਖਰਚਾ ਵੀ ਘੱਟ ਆਉਂਦਾ, ਬਾਹਰ ਚਾਰ ਕੇ ਆਉਂਦੇ ਆ ਹਨਾ, ਚਾਰ ਕੇ ਚਰਾਂਦਾਂ 'ਚ ਵੀ ਉਹ ਸਾਰ ਲੈਂਦੇ ਹੈਗੇ ਆ।
ਹੂੰ। ਜੀ। ਜੀ। ਹੂੰ। ਬਈ ਮਿੱਤਰੋ, ਮੈਂ ਤਾਂ ਕਹਿਣਾ ਨਾ ਵੀ ਬੇਰੁਜ਼ਗਾਰੀ ਦੀ ਆ ਵੀ ਇੱਕ ਅਫਵਾਹ ਫੈਲਾਈ ਹੋਈ ਹੈ ਬੇਰੁਜ਼ਗਾਰੀ, ਐਵੇਂ ਲੋਕਾਂ ਦੀਆਂ ਗੱਲਾਂ ਬਣਾਈਆਂ ਵੀ ਪੰਜਾਬ 'ਚ ਕੰਮ ਹੈ ਨਹੀਂ, ਕੰਮ ਹੈ ਨਹੀਂ। ਅੱਜ ਨਾ ਮੈਂ ਜਿਹੜੇ ਬੰਦੇ ਕੋਲ ਲੈ ਕੇ ਆਇਆ, ਅਹ ਸਾਡੇ ਮਾਸਟਰ ਰਹੇ ਆ ਤੇ ਮਾਸਟਰੀ ਦੇ ਨਾਲ ਨਾਲ ਨਾ ਬੱਕਰੀਆਂ ਦਾ ਕੰਮ ਸ਼ੁਰੂ ਕੀਤਾ ਇਹਨਾਂ ਨੇ। ਮੈਂ ਥੋੜਾ ਫਾਰਮ ਖੋਲਿਆ, ਮੈਂ ਕਿਹਾ ਕੀ ਫਾਇਦਾ ਵੀ ਜੇ ਕੋਈ ਵੀ ਤੁਹਾਡੇ ਚੋਂ ਬੰਦਾ ਵੀ ਰੱਖਣ ਦੀ ਸੋਚ ਰਿਹਾ ਬੱਕਰੀਆਂ ਹਨਾ, ਬਈ ਯਾਰ ਬੱਕਰੀਆਂ ਦਾ ਕੰਮ ਸ਼ੁਰੂ ਕਰ ਲਈ, ਉਹ ਵੀ ਆਪਾਂ ਰਾਏ ਲਵਾਂਗੇ ਵੀ ਕੋਈ ਫਾਇਦਾ ਹੈਗਾ ਜਾਂ ਨਹੀਂ ਹੈਗਾ, ਵੀ ਕਿਉਂਕਿ ਹਰੇਕ ਬੰਦਾ ਯਾਰ ਆਪ ਫਾਇਦੇ ਖਾਤਰ ਹੀ ਰੱਖਦਾ ਨਾ ਜਿਹੜੀ ਚੀਜ਼ ਵੀ ਕਰਦਾ। ਤੇ ਆਪਾਂ ਪੁੱਛਾਂਗੇ ਵੀ ਬੱਕਰੀਆਂ ਦੇ ਵਿੱਚ ਕੋਈ ਫਾਇਦਾ ਹੈਗਾ ਵੀ ਕੀ ਸਿਸਟਮ ਆ, ਤੇ ਸਾਰੀ ਗੱਲਬਾਤ ਮੈਂ ਅੱਗੇ ਜਾ ਕੇ ਕਰਵਾਉਣਾ। ਤੇ ਆਹ ਦੇਖੋ ਇਹਨਾਂ ਨੇ ਬੱਕਰੀਆਂ ਰੱਖੀਆਂ ਜੀ। ਤੇ ਸਤਿ ਸ਼੍ਰੀ ਅਕਾਲ ਮਾਸਟਰ ਜੀ, ਕੀ ਹਾਲ ਆ ਜੀ ਸਭ ਤੋਂ ਪਹਿਲਾਂ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਬਹੁਤ ਵਧੀਆ, ਠੀਕ ਠਾਕ ਜੀ।
ਤੇ ਮੈਂ ਉਹੀ ਗੱਲ ਕਰਦਾ ਹੁਣਾ ਜੀ ਬਈ ਮਾਸਟਰੀ ਦੇ ਵਿੱਚ ਵੀ ਕੰਮ ਵਧੀਆ, ਬੈਠੇ ਰਹੋ ਹਨਾ ਕੁਰਸੀ ਤੇ।
ਹਾਂਜੀ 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 ਹਾਂਜੀ।
ਤੇ ਇਹ ਵੀ ਕਿਵੇਂ ਸੋਚਿਆ ਜੀ ਬੱਕਰੀਆਂ ਰੱਖ ਲਈਏ?
ਆਪਾਂ ਕੋਈ ਵੀ ਕਿੱਤਾ ਕਰਦੇ ਹਾਂ ਯਾਰ, ਆਪਾਂ ਨੂੰ ਨਾ ਕੋਈ ਨਾ ਕੋਈ ਸਹਿਯੋਗੀ ਕਿੱਤਾ ਜ਼ਰੂਰ ਕਰਨਾ ਚਾਹੀਦਾ ਨਾਲ ਦੀ ਨਾਲ।
ਜੀ ਨਾਲ।
ਹਾਂ, ਉਹਦੇ ਨਾਲ ਆਪਾਂ ਨੂੰ ਬੈਨੀਫਿਟ ਇਹ ਹੁੰਦਾ ਕਿ ਉਹ ਐਕਸਟਰਾ ਟਾਈਮ ਦੇ ਵਿੱਚ ਵੀ ਆਪਾਂ ਕਰ ਸਕਦੇ ਹਾਂ।
ਠੀਕ ਆ ਜੀ।
ਹੁਣ ਸਕੂਲ ਦਾ ਟਾਈਮ ਆਪਣਾ ਮੰਨ ਲਓ ਕਿ ਆਪਣਾ ਅੱਠ ਤੋਂ ਲੈ ਕੇ ਦੋ ਵਜੇ ਤਾਈਂ ਹੈ, ਤਾਂ ਆਪਣਾ ਸਮਾਂ ਕੱਢ ਕੇ ਆਪਾਂ ਸੁਬਾਹ ਇਹ ਕੰਮ ਕਰ ਸਕਦੇ ਹਾਂ ਤੇ ਸ਼ਾਮ ਨੂੰ ਆਪਾਂ ਸਕੂਲੋਂ ਬਾਅਦ ਵੀ ਕਰ ਸਕਦੇ ਹਾਂ।
ਜੀ। ਜੀ।
ਸੋ ਸਹਿਯੋਗੀ ਕਿੱਤਾ ਨਾਲ ਜ਼ਰੂਰੀ ਹੈ।
ਜੀ। ਇਹ ਤੁਸੀਂ ਦੋਨਾਂ ਨੇ ਸ਼ੁਰੂ ਕਰ ਲਿਆ ਨਾ ਜੀ ਭਰਾ, ਤੇ ਨਾਮ ਕੀ ਰੱਖਿਆ ਫਾਰਮ ਦਾ?
ਹਾਂਜੀ ਹਾਂਜੀ ਹਾਂਜੀ। ਆਪਣਾ ਹੈਗੇ brother God farm।
Brother God farm, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਮੈਂ ਵੀਡੀਓ ਵੀ ਦੇਖੀ ਸੀ ਵੀ ਬੰਦੇ ਕੁਰੂਕਸ਼ੇਤਰ ਤੋਂ ਵੀ ਲੈਣ ਆਏ ਆ ਹਨਾ ਜੀ, ਵੀਡੀਓ ਦੇਖ ਕੇ।
ਹਾਂਜੀ ਹਾਂਜੀ। ਕੁਰੂਕਸ਼ੇਤਰ ਤੋਂ ਵੀ ਆਏ ਆ ਤੇ ਹਿਮਾਚਲ ਤੋਂ ਵੀ ਆਏ ਆ ਆਪਣੇ ਕੋਲੇ।
ਜੀ। ਜੀ।
ਹਿਮਾਚਲ ਵਾਲੇ ਬੱਕਰ ਆ ਗਏ ਦੋ ਬੱਚੇ, ਤੇ ਜਿਹੜਾ ਕੁਰੂਕਸ਼ੇਤਰ ਵਾਲੇ ਉਹ ਨਾਲ ਲੈ ਗਏ ਸੀ।
ਜੀ। ਇਹ ਸਹਿਯੋਗੀ ਕਿੱਤੇ, ਜਿਵੇਂ ਤੁਸੀਂ ਗੱਲ ਕੀਤੀ, ਸਹਿਯੋਗੀ ਕਿੱਤੇ ਹੋਰ ਵੀ ਬਹੁਤ ਆ, ਤੇ ਇਹ ਆਏ ਕਿਵੇਂ ਸੋਚਿਆ ਵੀ ਬੱਕਰੀਆਂ ਦਾ ਹੀ ਕਰੀਏ?
ਹਾਂਜੀ। ਇੱਕ ਤਾਂ ਥੋੜ੍ਹਾ ਜਿਹਾ ਕਿਸੇ ਵੀ ਕੰਮ ਪ੍ਰਤੀ ਆਪਣਾ ਜਿਹੜਾ ਹੈਗਾ ਨਾ ਵੀ ਆਪਣੇ 'ਚ ਸ਼ੌਂਕ ਹੋਣਾ ਚਾਹੀਦਾ।
ਜੀ।
ਮੇਨ ਗੱਲ ਇਹ ਵੀ ਸ਼ੌਂਕ, ਜੇ ਆਪਣੇ 'ਚ ਇਕੱਲਾ ਸ਼ੌਂਕ ਵੀ ਆਪਾਂ ਅਰਨਿੰਗ ਬਾਰੇ ਸੋਚੀਏ, ਆਪਣੇ ਸ਼ੌਂਕ ਹੈ ਨਹੀਂ, ਤਾਂ ਉਹ ਕਿੱਤਾ ਆਪਾਂ ਚੰਗੇ ਤਰੀਕੇ ਨਾਲ ਕਰ ਨਹੀਂ ਸਕਦੇ।
ਹਾਂਜੀ। ਜੀ।
ਇਹਦੇ ਪ੍ਰਤੀ ਸਾਨੂੰ ਥੋੜ੍ਹਾ ਜਿਹਾ ਜਿਹੜਾ ਸ਼ੌਂਕ ਸੀ, ਇੱਕ ਤਾਂ ਆਪਣੇ ਥੋੜ੍ਹਾ ਜਿਹਾ ਵੀ ਕਹੀਏ ਵੀ ਆਪਾਂ ਸੱਭਿਆਚਾਰ ਨੂੰ ਥੋੜ੍ਹਾ ਜੁੜਿਆ ਕੁੱਤਾ, ਪਤਾ ਵੀ ਤੁਹਾਨੂੰ ਪਿਛਲੇ ਟਾਈਮ ਦੇ ਵਿੱਚ ਵੀ ਕਿੰਨੇ ਲੋਕੀ ਰੱਖਦੇ ਹੁੰਦੇ ਸੀ।
ਜੀ। ਜੀ। ਜੀ।
ਸੋ ਸਾਡੇ ਦਿਮਾਗ 'ਚ ਇਹ ਸੀ ਯਾਰ ਆਪਾਂ ਇਹ ਲਾਈਨ 'ਤੇ ਆਪਾਂ ਕੰਮ ਕਰਨਾ ਹੈਗਾ।
ਜੀ।
ਤੇ ਇਹਦੇ ਵਿੱਚ ਵੀ ਆਏ ਆ ਵੀ ਜਿਵੇਂ ਪੁਰਾਣੇ ਟਾਈਮਾਂ ਦੇ ਵਿੱਚ ਕਹਿੰਦੇ ਹੁੰਦੇ ਸੀ ਗੱਲ ਆ ਜਿਹੜੀ ਆ ਹਨਾ, ਤੇ ਥੋੜ੍ਹਾ ਜਿਹਾ ਇਹਨੂੰ ਥੋੜ੍ਹਾ ਨੈਗੇਟਿਵ ਦੇਖਿਆ ਜਾਂਦਾ ਸੀਗਾ, ਪਰ ਹੁਣ ਬਹੁਤ ਹੀ ਵਧੀਆ ਇਹਦੇ 'ਚ ਫਾਰਮਰ ਆਏ ਆ ਤੇ ਜਿਹੜੇ ਕਿ ਬਲੱਡ ਲਾਈਨ, ਚੰਗੀ ਬਲੱਡ ਲਾਈਨ 'ਤੇ ਕੰਮ ਕਰ ਰਹੇ ਆ।
ਜੀ। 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 ਤੇ ਕਿੰਨੀਆਂ ਕਿੰਨੀਆਂ ਬੱਕ ਕਿੰਨੇ ਜਾਨਵਰਾਂ ਦਾ ਸ਼ੁਰੂ ਕੀਤਾ ਜੀ ਕੰਮ?
ਆਪਾਂ ਦਸ ਕੁ ਜਾਨਵਰ ਰੱਖੇ ਸੀਗੇ।
ਦਸ ਕੇ ਰੱਖੇ ਸੀਗੇ, ਠੀਕ ਆ।
ਹਾਂਜੀ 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 ਹਾਂਜੀ।
ਦਸ ਕੁ ਰੱਖੇ ਸੀਗੇ। ਤੇ ਮਿਲ ਕਿਵੇਂ ਗਏ ਸੀ, ਇੱਥੋਂ ਨਹੀਂ ਲਏ ਸੀ ਕਿੱਥੋਂ?
ਨਹੀਂ, ਆਪਾਂ ਲੌਂਗੋਵਾਲ ਤੋਂ ਲੈ ਕੇ ਆਏ ਸੀਗੇ।
ਲੌਂਗੋਵਾਲ ਤੋਂ, ਮੰਡੀ ਤੋਂ ਲਿਆਂਦੇ ਸੀ?
ਹਾਂਜੀ ਨਹੀਂ, ਆਪਾਂ ਫਾਰਮਰ ਤੋਂ ਹੀ, ਉੱਥੇ ਇੱਕ ਹੈਗਾ, ਹਾਂ ਫਾਰਮਰ ਤੋਂ ਹੀ ਲਏ ਸੀਗੇ।
ਅੱਛਾ,
ਹਾਂਜੀ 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 ਹਾਂਜੀ।
ਫਾਰਮਰ ਤੋਂ ਲਏ ਸੀ, ਠੀਕ ਆ। ਤੇ ਇਹ ਬੀਟਲ ਹੀ ਸਾਰੀਆਂ ਆਪਣੇ ਕੋਲ?
ਸਾਰੀਆਂ ਬੀਟਲ ਆ ਜੀ।
ਸਾਰੀਆਂ ਬੀਟਲ ਆ, ਠੀਕ ਆ ਜੀ।
ਹਾਂ ਹਾਂਜੀ ਹਾਂਜੀ
ਤੇ ਬਾਕੀ ਆ ਦੇਖੋ ਵੀ ਬੱਚੇ ਵੀ ਹਨਾ ਹੁਣ ਤਾਂ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਬਈ ਮੰਨ ਕੇ ਚਲੋ ਜੇ ਕਿਸੇ ਨੇ ਰੱਖਣੇ ਹੋਣ ਵੀ, ਜੇ ਕੋਈ ਬੰਦਾ ਸੋਚ ਰਿਹਾ ਨਾ ਵੀ ਵੀਡੀਓ ਦੇਖਦਾ ਹੋਵੇ ਵੀ, ਇਹ ਦੱਸੋ ਵੀ ਫਾਇਦਾ ਹੈਗਾ ਇਹ ਕੰਮ 'ਚ ਜਾਂ ਕਿਵੇਂ, ਕੀ ਸਿਸਟਮ?
ਪੂਰਾ ਹੀ ਫਾਇਦਾ ਜੀ।
ਹੂੰ
ਦੇਖੋ, ਜੇ ਆਪਾਂ ਮਤਲਬ ਪਿਓਰ ਬੀਟਲ 'ਚ ਵੀ ਨਹੀਂ ਰੱਖਦੇ, ਚਲੋ ਉਹਨਾਂ ਦਾ ਉਹੋ ਜਿਹਾ ਖਰਚਾ ਵੀ ਘੱਟ ਆਉਂਦਾ, ਬਾਹਰ ਚਾਰ ਕੇ ਆਉਂਦੇ ਆ ਹਨਾ, ਚਾਰ ਕੇ ਚਰਾਂਦਾਂ 'ਚ ਹੀ ਉਹ ਸਾਰ ਲੈਂਦੇ ਹੈਗੇ ਆ, ਉਹਦੇ 'ਚ ਕੋਈ ਦਾਣਾ ਫੱਕਾ ਵੀ ਨਹੀਂ ਲੱਗਦਾ, ਹੋਰ ਨਹੀਂ ਲੱਗਦਾ, ਉਹਨਾਂ ਨੂੰ ਆਪ ਦਾ ਫਾਇਦਾ ਹੈਗਾ।
ਹੂੰ ਜੀ ਜੀ ਹੂੰ
ਜੇ ਆਪਾਂ ਮੰਨ ਲਓ ਕਿ ਫਾਰਮ 'ਚ ਰੱਖ ਕੇ ਪਾਲਦੇ ਆ, ਚੰਗੀ ਬਲੱਡ ਲਾਈਨ 'ਤੇ ਕੰਮ ਕਰਦੇ ਆ ਹਨਾ, ਉਹਨਾਂ ਨੂੰ ਖਾਣਾ ਦੇਣਾ ਵੀ ਚੰਗਾ ਹੀ ਦੇਣਾ ਪੈਂਦਾ, ਉਹਦੇ ਬੱਚੇ ਵੀ ਓਨੇ ਮਹਿੰਗੇ ਆ, ਉਹ ਜਾਨਵਰ ਵੀ ਓਨੇ ਮਹਿੰਗੇ ਆ।
ਹੂੰ ਹੂੰ ਜੀ ਜੀ
ਮਤਲਬ ਕਿ ਕਿੱਤਾ ਪੂਰਾ ਹੀ ਵਧੀਆ ਕਿੱਤਾ ਹੈਗਾ।
ਠੀਕ ਆ।
ਹਾਂਜੀ।
ਤੇ ਬਾਕੀ ਇਹਨਾਂ ਦਾ ਖਾਣ ਪੀਣ ਦਾ ਕਿਵੇਂ ਧਿਆਨ ਬਾਹਲਾ ਰੱਖਣਾ ਪੈਂਦਾ ਜਾਂ ਨਾਰਮਲੀ ਹੈ ਜਿਵੇਂ ਬੰਦਾ?
ਨਹੀਂ, ਜੇ ਆਪਾਂ ਨੂੰ ਖਾਣ ਪੀਣ ਦਾ ਇਹਨਾਂ ਦਾ ਪਤਾ ਵੀ ਇਹਦਾ ਖਾਣਾ ਦੇਣਾ ਕੀ ਆ, ਤਾਂ ਫੇਰ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਜੀ ਹੂੰ ਜੀ
ਜੇ ਆਪਾਂ ਹਾਂ ਆੜੇ ਸਟੇ, ਹਾਂ ਯਾਰ ਆ ਕੇ ਹਰਾ ਸੱਟਤਾ, ਜੇ ਕਿਤੇ ਇਕੱਲਾ ਹੀ ਸੁੱਕਾ ਸੱਟਤਾ, ਜੇ ਆਪਾਂ ਨੂੰ ਪ੍ਰੋਪਰ ਨੌਲੇਜ ਨਹੀਂ ਹੈਗੀ, ਫੇਰ ਆਪਾਂ ਉਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਪ੍ਰੋਬਲਮ ਆ ਸਕਦੀ।
ਹੂੰ ਹੂੰ
ਜੇ ਆਪਾਂ ਨੂੰ ਨੌਲੇਜ ਆ ਤਾਂ ਆਪਾਂ ਕੰਮ ਵਧੀਆ ਕਰ ਸਕਦੇ ਹਾਂ।
ਠੀਕ ਆ। ਮੈਂ ਜਿਵੇਂ ਗੱਲ ਕੀਤੀ ਸੀ ਮਾਸਟਰ ਜੀ ਮਾਸਟਰ ਆ ਤੇ ਇਹਨਾਂ ਦੇ ਬ੍ਰਦਰ ਹੈਗੇ ਆ ਵੀ ਪੁਲਿਸ ਦੇ ਵਿੱਚ ਨਾ ਜੀ, ਤੇ ਤੁਸੀਂ ਵੀ ਪੁਲਿਸ ਦੇ ਵਿੱਚ ਕਿਵੇਂ ਵੀ ਨਾਲ ਲੱਗ ਗਏ ਤੁਸੀਂ?
ਹਾਂਜੀ ਹਾਂਜੀ ਬ੍ਰਦਰ। ਹਾਂਜੀ ਹਾਂਜੀ ਬ੍ਰਦਰ, ਇਹ ਜਿਵੇਂ ਮਾਸਟਰ ਕੋਲ ਟਾਈਮ ਸੀਗਾ, ਜਿੰਨਾ ਕੁ ਟਾਈਮ ਇਹਨਾਂ ਕੋਲ ਨਿਕਲਦਾ ਸੀਗਾ, ਇਹ ਫਾਰਮ ਕਹਿੰਦੇ ਆਪਾਂ ਖੋਲ੍ਹਣਾ ਵਾ ਅਤੇ ਇਹਨਾਂ ਦੀ ਪ੍ਰੋਪਰ ਆਪਾਂ ਹੈਲਪ ਕੀਤੀ ਆ।
ਜੀ ਜੀ ਜੀ
ਜਿੰਨਾ ਕੰਮ ਹੋ ਸਕਿਆ ਆਪਾਂ ਕੰਮ ਨਾਲ ਕਰਾਈਦਾ ਜੀ। ਬਾਕੀ ਤੁਹਾਡੇ ਸਾਹਮਣੇ ਹੈ ਜੀ ਰਿਜ਼ਲਟ, ਬਹੁਤ ਵਧੀਆ, ਇਨਕਮ ਵੀ ਬਹੁਤ ਵਧੀਆ ਜੀ ਵਧੀਆ ਜੀ ਅਤੇ ਕੰਮ ਵੀ ਬਹੁਤ ਵਧੀਆ।
ਜੀ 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 ਕੰਮ ਵੀ ਬਹੁਤ ਵਧੀਆ। ਤੇ ਹੁਣ ਕਈ ਲੋਕ ਤਾਂ ਇਹ ਵੀ ਸੋਚਦੇ ਵੀ ਬੱਕਰੀ ਨੂੰ ਟਾਈਮ ਬਹੁਤ ਦੇਣਾ ਪੈਂਦਾ। ਹੁਣ ਤੁਸੀਂ ਡਿਊਟੀ ਵੀ ਕਰਦੇ ਹੋ, ਮਾਸਟਰ ਜੀ ਵੀ ਡਿਊਟੀ ਕਰਦੇ ਆ, ਤੇ ਇਹਦੇ ਵਿੱਚ ਟਾਈਮ ਕਿਵੇਂ ਨਿਕਲਦਾ ਫਿਰ?
ਹਾਂਜੀ। ਟਾਈਮ ਬ੍ਰਦਰ ਆਏ ਆ, ਸਵੇਰੇ ਅਤੇ ਸ਼ਾਮ ਕੱਢਣਾ ਪੈਂਦਾ।
ਜੀ
ਜਿਵੇਂ ਮੰਨ ਲਓ ਮੋਰਨਿੰਗ ਉੱਠ ਕੇ ਘੰਟੇ ਦੋ ਘੰਟੇ ਟਾਈਮ ਕੱਢੋ।
ਜੀ
ਦੁਪਹਿਰੇ ਜਿਵੇਂ ਮੰਨ ਲਓ ਮਾਸਟਰ ਦੀ ਛੁੱਟੀ ਹੁੰਦੀ, ਹਾਫ ਟਾਈਮ ਹੁੰਦਾ, ਉਦੋਂ ਟਾਈਮ ਕੱਢਦੇ ਆ ਜੀ ਘੰਟਾ ਡੇਢ ਘੰਟਾ, ਅਤੇ ਦੋ ਕੁ ਘੰਟੇ ਸ਼ਾਮ ਨੂੰ ਕੱਢਣਾ ਪੈਂਦਾ ਜੀ।
ਜੀ ਜੀ
ਬਾਕੀ ਆਪਣੀਆਂ ਬੁੜੀਆਂ ਨਾਲ ਲੱਗਦੀਆਂ ਵਾ, ਪ੍ਰੋਪਰ ਹੈਲਪ ਹੁੰਦੀ ਆ ਉਹਨਾਂ ਵੱਲੋਂ, ਧਾਰਾਂ ਧੂਰਾਂ ਉਹਨਾਂ ਲਈ ਚੋਈਆਂ ਜਾਂਦੀਆਂ ਵਾ।
ਜੀ ਜੀ ਜੀ।
ਹਾਂਜੀ
ਹੁਣ ਜਿਵੇਂ ਤਾਂ ਜਿਹੜਾ ਬੰਦਾ ਵਿਹਲਾ ਉਹ ਤਾਂ ਚਲੋ ਚਰਾ ਚਰੂ ਲਿਆਉਂਦਾ ਨਾ ਜਾ ਕੇ, ਤੇ
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਹੁਣ ਇੱਥੇ ਜਿਵੇਂ ਤੁਸੀਂ ਫਾਰਮ ਖੋਲ੍ਹਿਆ, ਇਹਦੇ ਵਿੱਚ ਤੁਹਾਡਾ ਮੰਨ ਕੇ ਚਲੋ ਖਰਚਾ ਜ਼ਿਆਦਾ ਤਾਂ ਨਹੀਂ ਆਉਂਦਾ ਇਹਦੇ 'ਚ ਇਹ ਖਾਣ ਪੀਣ ਦਾ?
ਨਹੀਂ ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ। ਜੇ ਆਪਾਂ ਸਮੇਂ ਦੇ ਨਾਲ ਹਰ ਫਸਲ ਲੈਂਦੇ ਹਾਂ, ਮੰਨ ਲਓ ਹੁਣ ਮੂੰਗੀ ਦਾ ਇੱਕ ਟਾਈਮ ਆ ਗਿਆ, ਜੇ ਆਪਾਂ ਹੁਣ ਮੰਨ ਲਓ ਮੂੰਗੀ ਦਾ ਟਾਈਮ ਲੰਘੇ ਤੋਂ ਬਾਅਦ ਉਹ ਚੀਜ਼ ਲਵਾਂਗੇ ਤਾਂ ਮਹਿੰਗੀ ਮਿਲੂ।
ਜੀ ਜੀ
ਜਦੋਂ ਮੂੰਗੀ ਦਾ ਟਾਈਮ ਚੱਲ ਰਿਹਾ ਉਦੋਂ ਆਪਾਂ ਉਹਦੇ ਮਤਲਬ ਭਾਅ ਲਵਾਂਗੇ ਨਾ, ਨੀਰਾ ਲਵਾਂਗੇ ਤਾਂ ਆਪਾਂ ਨੂੰ ਹਮੇਸ਼ਾ ਰੇਟ 'ਚ ਮਿਲੂਗਾ।
ਹਾਂਜੀ ਜੀ ਠੀਕ ਹੈ
ਹਾਂ, ਸਮੇਂ ਦੇ ਨਾਲ ਜਿਹੜੀਆਂ ਫਸਲਾਂ ਹੈਗੀਆਂ ਉਹਦੇ ਆਪਾਂ ਨੂੰ ਮਤਲਬ ਯੂਜ਼ ਕਰਨੇ ਪੈਂਦੇ ਇਹਦੇ ਵਿੱਚ।
ਜੀ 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 ਜੀ। ਤੇ ਬਾਕੀ ਇਹਦੇ ਵਿੱਚ ਮੇਲ ਇੱਕ ਹੀ ਆ?
ਮੇਲ ਫਿਲਹਾਲ ਆਪਣੇ ਕੋਲ ਪਹਿਲਾਂ ਦੋ ਸੀਗੇ, ਇੱਕ ਆਪਾਂ ਥੋੜ੍ਹਾ ਸੇਲ ਕਰਤਾ ਸੀ ਪਹਿਲਾਂ।
ਜੀ ਜੀ ਜੀ
ਸੋ ਇੱਕ ਆਪਾਂ ਮੇਲ ਹੈਗਾ ਰੱਖਿਆ, ਉਹ ਚੰਗੇ ਬਲੱਡ ਲਾਈਨ ਦਾ ਹੈਗਾ, ਬਾਬਾ ਗੋਡ ਫਾਰਮ ਤੋਂ ਲਿਆਂਦਾ ਹੈਗਾ।
ਜੀ ਜੀ
ਅਤੇ ਉਹ ਹਲੇ ਮਤਲਬ ਕਿ ਤੁਸੀਂ ਮੰਨਣਾ ਨਹੀਂ ਹੈਗਾ, ਹਲੇ ਦੋ ਦੰਦ ਵੀ ਨਹੀਂ ਬੱਚਾ ਹਲੇ ਹੋਇਆ,
ਜੀ
ਖੀਰਾ ਹੀ ਆ ਬੱਚਾ ਹਜੇ।
ਹਾਲੇ ਖੀਰਾ ਬੱਚਾ ਹੀ ਹੈ। ਇਸ ਵਾਰ ਇੱਕੀ ਤਰੀਕ ਨੂੰ ਸ਼ਾਇਦ ਅਸੀਂ ਮਤਲਬ ਕਿ ਮੁੱਲਾਂਪੁਰ ਜਿਹੜਾ ਮੇਲਾ ਹੋਣਾ ਉਹ ਉੱਤੇ ਵੀ ਛੱਡਾਂਗੇ ਅਸੀਂ।
ਜੀ। ਤੇ ਬਾਕੀ ਸੇਲ ਵੀ ਕਰਦੇ ਹੋ ਬੱਚੇ?
ਹਾਂਜੀ ਹਾਂਜੀ, ਸੇਲ ਵੀ ਕਰਦੇ ਹਾਂ ਜੀ।
ਵੀ ਬੱਚੇ ਸੇਲ ਵੀ ਕਰਦੇ, ਜੇ ਕੋਈ ਬੰਦਾ ਉਹੋ ਜਿਹਾ ਹੈਗਾ ਖਰੀਦਣ ਵਾਲਾ ਨਾ, ਜਿਹਨੇ ਸਲਾਹ ਵੀ ਲੈਣੀ ਹੈ, ਸਲਾਹ ਵੀ ਦੇ ਦੇਣਗੇ ਨਾ ਜੀ ਫੋਨ ਤੇ, ਤੇ ਬਈ ਰੱਖਣ ਬਾਰੇ।
ਬਿਲਕੁਲ ਬਿਲਕੁਲ ਬਿਲਕੁਲ। ਆਪਾਂ ਤਾਂ ਕਹਿੰਦੇ ਨਵੇਂ ਤੋਂ ਨਵੇਂ ਬੰਦੇ ਜੁੜਨ ਜੁੜਨ ਜਿੰਨੇ, ਕਿਉਂਕਿ ਇੱਕ ਦੂਜੇ ਨਾਲ ਆਪਾਂ ਨੂੰ ਨਵੇਂ ਤਜਰਬੇ ਸ਼ੇਅਰ ਹੁੰਦੇ ਆ, ਤਜਰਬੇ ਦੇ ਵਿੱਚੋਂ ਹੀ ਆਪਾਂ ਕੁਛ ਸਿੱਖਦੇ ਹੈਗੇ।
ਜੀ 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 ਜੀ। ਤੇ ਤੁਹਾਨੂੰ ਮੰਨ ਕੇ ਚੱਲੋ ਵੀ ਸਲਾਹ ਵੀ ਦੇ ਦੇਣਗੇ, ਤੇ ਜੇ ਕਿਸੇ ਨੇ ਬੱਚਾ ਖਰੀਦਣਾ ਹੋਵੇ ਤਾਂ ਬੱਚੇ ਫੋਨ ਤੇ ਗੱਲਬਾਤ ਕਰਦੇ ਹੋ, ਮਾੜਾ ਨੰਬਰ ਕੰਟੈਕਟ ਬੋਲ ਦਿਓ।
ਆਪਣਾ ਹੈਗਾ ਜੀ ਛਿਆਸੀ ਨੜਿਨਵੇਂ ਗਿਆਰਾਂ ਉਣੰਜਾ ਸੌ।
ਜੀ ਜੀ, ਤੇ ਇਹ ਨੰਬਰ ਤੇ ਕੰਟੈਕਟ ਕਰ ਲਿਓ। ਤੇ ਲੋਕੇਸ਼ਨ ਕੀ ਹੈ ਜੀ ਫਾਰਮ ਦੀ ਆਪਣੇ?
ਆਪਣਾ ਜੀ ਮੋਗੇ ਜ਼ਿਲ੍ਹੇ 'ਚ ਪਿੰਡ ਪੈਂਦਾ ਦੌਧਰ, ਤੇ ਦੌਧਰ ਗਰਬੀ ਆਪਣਾ ਪਿੰਡ ਹੈ ਜੀ।
ਜੀ ਜੀ, ਉਧਰ ਗਰਬੀ ਦੇ ਵਿੱਚ ਆ ਜਾਓ ਜੀ, ਆ ਕੇ ਦੇਖਣੇ ਆ ਕੇ ਦੇਖ ਲਿਓ ਤੇ ਜਾਨਵਰ ਚੈੱਕ ਕਰ ਲਿਓ, ਭਾਵੇਂ ਚੰਗੀ ਕੁਆਲਿਟੀ ਦੇ, ਚੰਗੀ ਨਸਲ ਦੇ ਤੇ ਚੰਗੀ ਬਲੱਡ ਲਾਈਨ ਦੇ ਜਾਨਵਰ ਹੁੰਦੇ ਆ। ਤੇ ਜਰੂਰ ਮਿਲਿਓ ਆ ਕੇ। ਸੋ ਬਹੁਤ ਬਹੁਤ ਧੰਨਵਾਦ ਜੀ, thank you, ਮਿਹਰਬਾਨੀ।
Thank you, ਧੰਨਵਾਦ ਸਮਾਂ ਕੱਢਿਆ ਜੀ, ਧੰਨਵਾਦ ਜੀ।